ਉਸ ਥਾਂ ਤੋਂ ਜਿਹੜਾ ਜਫਰਨਾਮਾ ਭੇਜਿਆ ਗਿਆ ਸੀਗਾ ਜੀ, ਤੇ ਉਸ ਦਾ ਇੱਕ ਉੱਤਰ ਕਹਿ ਸਕਦੇ ਹੋ ਜਾਂ ਜਵਾਬ ਕਹਿ ਸਕਦੇ ਹੋ ਜੀ, ਉਹ ਵੀ ਆ ਚੁੱਕਿਆ ਸੀ। ਉਸ ਨੂੰ ਮਰਾਸਲਾ ਕਿਹਾ ਜਾਂਦਾ ਹੈ ਜੀ। ਤੇ ਗੁਰੂ ਸਾਹਿਬ ਖਿਦਰਾਣੇ ਦੀ ਜੰਗ ਤੋਂ ਬਾਅਦ ਇਸ ਸਥਾਨ ਦੇ ਉੱਪਰ ਆ ਕੇ ਆਪਣਾ ਜੰਗੀ ਕਮਰ ਕਸਾ ਖੋਲ੍ਹਿਆ ਸੀਗਾ ਜੀ। ਭਾਵ ਮਾਤਾਵਾਂ ਨੇ ਜਿਹੜਾ ਨਮਸਕਾਰ ਕੀਤਾ ਔਰ ਇੱਕ ਸਵਾਲ ਕੀਤਾ ਗੁਰੂ ਸਾਹਿਬ ਨੂੰ ਕਿ ਲਾਲਨ ਕੇ ਸੀਸ ਪਰ ਬਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਨੌਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਦਸਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦੋਨਾਂ ਪਾਤਸ਼ਾਹੀ ਦੀ ਚਰਨ ਛੋਹ ਸਥਾਨ ਇਸ ਤਖਤ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਇਸ ਸਮੇਂ। ਔਰ ਇੱਥੋਂ ਦੇ ਇਤਿਹਾਸ, ਮਹਾਰਾਜ ਨੇ ਇੱਥੇ ਕੀ ਕੀ ਕੌਤਕ ਵਰਤਾਏ ਸਨ, ਉਹਦੇ ਬਾਰੇ ਤੁਹਾਨੂੰ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਤੁਹਾਨੂੰ ਇਤਿਹਾਸ ਨਾਲ ਤੁਹਾਨੂੰ ਜੋੜਨ ਦੀ ਕੋਸ਼ਿਸ਼ ਕਰਾਂਗੇ ਜੀ। ਖਿਦਰਾਣੇ ਦੀ ਜੰਗ ਹੋ ਚੁੱਕੀ ਸੀ ਜੀ ਔਰ ਫਤਿਹ ਹੋ ਚੁੱਕੀ ਸੀ। ਉਸ ਤੋਂ ਬਾਅਦ ਗੁਰੂ ਸਾਹਿਬ ਭਾਈ ਡੱਲਾ ਸਿੰਘ ਚੌਧਰੀ ਉਸ ਦੇ ਜਿਹੜਾ ਸੱਦਾ ਪੱਤਰ ਦੇ ਉੱਪਰ ਗੁਰੂ ਸਾਹਿਬ ਇਸ ਇਲਾਕੇ ਦੇ ਵੱਲ ਚੱਲ ਪਏ ਸਨ ਤੇ ਭਾਈ ਡੱਲਾ ਸਿੰਘ ਚੌਧਰੀ ਰਸਤੇ ਦੇ ਵਿੱਚੋਂ ਅੱਗੇ ਸਵਾਗਤ ਕਰਕੇ ਗੁਰੂ ਸਾਹਿਬ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਉੱਪਰ ਲੈ ਕੇ ਆਏ ਸੀ। ਉਸ ਸਮੇਂ ਇਸ ਦਾ ਨਾਮ ਤਲਵੰਡੀ ਸਾਬੋ ਹੋਇਆ ਕਰਦੀ ਸੀਗਾ ਜੀ। ਤੇ ਗੁਰੂ ਸਾਹਿਬ ਖਿਦਰਾਣੇ ਦੀ ਜੰਗ ਤੋਂ ਬਾਅਦ ਇਸ ਸਥਾਨ ਦੇ ਉੱਪਰ ਆ ਕੇ ਆਪਣਾ ਜੰਗੀ ਕਮਰ ਕਸਾ ਖੋਲ੍ਹਿਆ ਸੀਗਾ ਜੀ। ਭਾਵ ਜਿਹੜਾ ਜੰਗਾਂ ਦੇ ਵਿੱਚ ਗੁਰੂ ਸਾਹਿਬ ਦਾ ਕਮਰ ਕਸਾ ਲੱਗਿਆ ਹੋਇਆ ਸੀ ਜੀ, ਇਸ ਸਥਾਨ ਦੇ ਉੱਪਰ ਗੁਰੂ ਸਾਹਿਬ ਨੇ ਆਪਣਾ ਆ ਕੇ ਜੰਗੀ ਕਮਰ ਕਸਾ ਖੋਲ੍ਹਿਆ ਸੀਗਾ ਜੀ। ਦਸਵੇਂ ਪਾਤਸ਼ਾਹ ਤੋਂ ਪਹਿਲਾਂ ਇੱਥੇ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ, ਉਹ ਵੀ ਇਸ ਸਥਾਨ ਦੇ ਉੱਪਰ ਪਹਿਲਾਂ ਆਏ ਹੋਏ ਸਨ ਜੀ। ਤੇ ਉਸ ਸਥਾਨ ਨੂੰ ਗੁਰੂ ਸਾਹਿਬ ਨੇ ਆ ਕੇ ਨਮਸਕਾਰ ਕੀਤਾ ਜੀ। ਔਰ ਇੱਥੇ ਜਿਹੜਾ ਪਹਿਲਾਂ ਇੱਕ ਸਰੋਵਰ ਗੁਰੂ ਸਾਹਿਬ ਨੇ ਆਪਣੇ ਪੈਸੇ ਦੇ ਕੇ ਪਟਵਾਇਆ ਸੀ, ਉਸੇ ਤੋਂ ਬਾਅਦ ਗੁਰੂ ਸਾਹਿਬ ਨੇ ਇੱਥੇ ਜਿਹੜੀ ਉਸੇ ਸਰੋਵਰ ਨੂੰ ਜਿਹੜੀ ਪਟਾਈ ਦੂਸਰੀ ਵਾਰ ਸ਼ੁਰੂ ਕਰਵਾ ਕੇ ਜਿਹੜੀ ਆਪਣੀ ਢਾਲ ਦੇ ਨਾਲ ਗੁਰੂ ਸਾਹਿਬ ਨੇ ਜਿਹੜਾ ਸਰੋਵਰ ਨੂੰ ਪਟਵਾਉਣਾ ਕੀਤਾ ਸੀਗਾ ਜੀ। ਉਹ ਉਸ ਤੋਂ ਬਾਅਦ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਕੀਤਾ ਸੀਗਾ ਜੀ। ਇਸ ਜਗ੍ਹਾ ਦੇ ਉੱਪਰ ਨੌਵੇਂ ਪਾਤਸ਼ਾਹੀ ਦੀ ਜਿਹੜੀ ਬਾਣੀ ਨੂੰ ਦਰਜ ਕਰਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕੀਤਾ, ਇਸ ਸਥਾਨ ਦੇ ਉੱਪਰ ਜਿਹੜਾ ਸੰਪੂਰਨਤਾ ਦਾ ਜਿਹੜਾ ਦਿਵਸ ਮਨਾਇਆ ਗਿਆ ਜੀ ਤੇ ਤਖਤ ਦਾ ਨਾਮ ਦਿੱਤਾ ਗਿਆ ਜੀ।
ਔਰ ਦੂਰ ਦੂਰ ਤੋਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਸਨ ਔਰ ਇੱਥੇ ਭੇਟਾਵਾਂ ਲੈ ਕੇ ਆਇਆ ਕਰਦੀਆਂ ਸਨ ਜੀ। ਤੇ ਦੂਰੋਂ ਦੂਰੋਂ ਤੋਂ ਸੰਗਤਾਂ ਆਪਣੇ ਆਪਣੇ ਨਜ਼ਰਾਨੇ ਭੇਂਟ ਕਰਦੀਆਂ ਸਨ, ਜਿਵੇਂ ਬੰਦੂਕ, ਨੇਜੇ, ਢਾਲਾਂ। ਗੁਰੂ ਸਾਹਿਬ ਨੂੰ ਇਸ ਤਰੀਕੇ ਦੇ ਨਾਲ ਭਾਈ ਉਦੇ ਸਿੰਘ ਜੀ ਆਏ ਸਨ ਪਛ- ਪਾਕਿਸਤਾਨ ਤੋਂ ਲੈ ਕੇ, ਇਹ ਜਿਹੜੇ ਗੁਰੂ ਸਾਹਿਬ ਨੂੰ ਬੰਦੂਕ ਭੇਂਟ ਕੀਤੀ ਸੀਗੀ ਜੀ ਆ ਕੇ। ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਸੰਪੂਰਨਤਾ ਹੋਈ ਸੀਗੀ ਇਸ ਸਥਾਨ ਦੇ ਉੱਪਰ, ਉਸ ਦੇ ਲਿਖਾਰੀ ਸਨ ਜੀ ਭਾਈ ਮਣੀ ਸਿੰਘ ਜੀ। ਤੇ ਉਸ ਤੋਂ ਬਾਅਦ ਭਾਈ ਮਣੀ ਸਿੰਘ ਜੀ ਦਿੱਲੀ ਜਾ ਕੇ ਮਾਤਾਵਾਂ ਨੂੰ ਲੈ ਕੇ ਆਏ ਸਨ, ਮਾਤਾ ਸੁੰਦਰੀ ਜੀ ਔਰ ਮਾਤਾ ਸਾਹਿਬ ਦੇਵਾਂ ਜੀ। ਤੇ ਉਹ ਇਸ ਸਥਾਨ ਦੇ ਉੱਪਰ ਗੁਰੂ ਸਾਹਿਬ ਦੇ ਮਹਿਲਾਂ ਦੇ ਵਿੱਚ ਜੋ ਗੁਰੂ ਸਾਹਿਬ ਦੇ ਇੱਥੇ ਤੰਬੂ ਲੱਗੇ ਸਨ, ਤਾਂ ਉੱਥੇ ਇਸ ਸਥਾਨ ਤੇ ਸੰਗਤ ਬਹੁਤ ਇਕੱਠੀ ਹੋਈ ਸੀਗੀ ਜੀ। ਤੇ ਗੁਰੂ ਸਾਹਿਬ ਦੇ ਜਦੋਂ ਸਾਹਮਣੇ ਜਿਵੇਂ ਮਾਤਾਵਾਂ ਆਈਆਂ ਸੀ ਤਾਂ ਸੰਗਤਾਂ ਨੂੰ ਪਤਾ ਲੱਗਿਆ ਕਿ ਇੱਥੇ ਅੱਜ ਮਾਤਾ ਸੁੰਦਰੀ ਜੀ ਔਰ ਮਾਤਾ ਸਾਹਿਬ ਦੇਵਾਂ ਆ ਰਹੀਆਂ ਹਨ, ਤਾਂ ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀਗਾ ਜੀ। ਤੇ ਮਾਤਾਵਾਂ ਨੇ ਜਦੋਂ ਇੱਥੇ ਸਾਹਮਣੇ ਗੁਰੂ ਸਾਹਿਬ ਆਪਣਾ ਤਖਤ ਦੇ ਉੱਪਰ ਬੈਠੇ ਸਨ ਔਰ ਸੰਗਤਾਂ ਦੀਵਾਨ ਚੱਲ ਰਿਹਾ ਸੀ ਜੀ, ਤੇ ਸੰਗਤਾਂ ਸਾਹਮਣੇ ਬੈਠੀਆਂ ਸਨ, ਤੇ ਮਾਤਾਵਾਂ ਨੇ ਜਿਹੜਾ ਨਮਸਕਾਰ ਕੀਤਾ ਔਰ ਇੱਕ ਸਵਾਲ ਕੀਤਾ ਗੁਰੂ ਸਾਹਿਬ ਨੂੰ ਕਿ ਸਾਡੇ ਲਾਲ ਕਿੱਥੇ ਹਨ? ਤਾਂ ਗੁਰੂ ਸਾਹਿਬ ਨੇ ਜਿਹੜੀ ਸਾਹਮਣੇ ਸੰਗਤ ਦੇ ਵਿੱਚ ਹਜ਼ਾਰਾਂ ਦੀ ਇਕੱਠ ਵਿੱਚ ਸੰਗਤ ਬੈਠੀ ਸੀ, ਤੇ ਗੁਰੂ ਸਾਹਿਬ ਨੇ ਇੱਕ ਹੱਥ ਕਰਕੇ ਇਹਨਾਂ ਸੰਗਤਾਂ ਵੱਲ ਕਿਹਾ ਇੱਕ ਸ਼ਬਦ, ਇਨ ਲਾਲਨ ਕੇ ਸੀਸ ਪਰ ਬਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇਹੀ ਜਿਹੜਾ ਸ਼ਬਦ ਸੀ ਗੁਰੂ ਸਾਹਿਬ ਨੇ ਇਸ ਸਥਾਨ ਦੇ ਉੱਪਰ ਕਿਹਾ ਸੀਗਾ ਜੀ। ਇਸ ਸਥਾਨ ਦੇ ਉੱਪਰ ਬਹੁਤ ਹੀ ਜ਼ਿਆਦਾ ਇਕੱਠ ਹੁੰਦਾ ਸੀ ਉਸ ਤੋਂ ਬਾਅਦ, ਤੇ ਨਿਰੰਤਰ ਜਿਹੜੇ ਬਾਣੀ ਦਾ ਜਿਹੜਾ ਪ੍ਰਚਾਰ ਚੱਲਦਾ ਸੀਗਾ ਜੀ। ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਹੋਣ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਗੁਰੂ ਸਾਹਿਬ ਨੇ ਅਰਥਾਂ ਸਮੇਤ ਜਿਹੜਾ ਉਸ ਦਾ ਵਿਆਖਿਆ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ। ਉਸ ਦੇ ਵਿੱਚ ਜਿਹੜੇ ਅਠਤਾਲੀ ਸਿੰਘਾਂ ਨੂੰ ਜਿਹੜਾ ਮੌਕੇ 'ਤੇ ਮੌਜੂਦ ਸਨ, ਜਿਹੜੇ ਲਗਾਤਾਰ ਗੁਰੂ ਸਾਹਿਬ ਦਾ ਜਿਹੜਾ ਉਹ ਸੁਣ ਰਹੇ ਸੀ, ਉਹ ਅਠਤਾਲੀ ਸਿੰਘ ਸਨ ਜੀ। ਤੇ ਉਹਨਾਂ ਨੇ ਜਿਹੜਾ ਪੂਰਾ ਸੰਪੂਰਨ ਗੁਰੂ ਸਾਹਿਬ ਦਾ ਉਹ ਇਤਿਹਾਸ ਦੀ ਜਿਹੜੀ ਵਿਆਖਿਆ ਸੁਣੀ ਸੀਗੀ ਜੀ ਇਸ ਸਥਾਨ ਦੇ ਉੱਪਰ। ਇਸ ਸਥਾਨ ਦੇ ਉੱਪਰ ਗੁਰੂ ਸਾਹਿਬ ਨਿਰੰਤਰ ਯੁੱਧ ਦੀਆਂ ਕਲਾਵਾਂ ਸਿਖਾਉਣਾ ਜਾਂ ਸ਼ਸਤਰ ਵਿੱਦਿਆ ਸਿਖਾਉਣੀ, ਸਾਰਾ ਕੰਮ ਨਿਰੰਤਰ ਗੁਰਬਾਣੀ ਦਾ ਜਿਹੜਾ ਸਾਰਾ ਸਿਸਟਮ ਇਸ ਜਗ੍ਹਾ ਦੇ ਉੱਪਰ ਚੱਲਦਾ ਰਹਿੰਦਾ ਸੀਗਾ ਜੀ। ਔਰ ਇਸ ਨੂੰ ਗੁਰੂ ਦੀ ਕਾਸ਼ੀ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ ਜੀ। ਤੇ ਇੱਥੇ ਨੌਵੇਂ ਪਾਤਸ਼ਾਹ ਦੇ ਜਿਹੜਾ ਸਥਾਨ ਸੀਗਾ ਜੀ, ਤੇ ਇਹ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਸਥਾਨ, ਇਹ ਸਥਾਨ ਹੈ ਜੀ ਨੌਵੇਂ ਪਾਤਸ਼ਾਹ ਜੀ ਦਾ। ਤੇ ਸਾਹਮਣੇ ਬਰਾਬਰ ਹੀ ਨਾਲ ਸਥਾਨ ਹੈ ਜੀ ਦਮਦਮਾ ਸਾਹਿਬ, ਜਿਸ ਸਥਾਨ ਦੇ ਉੱਪਰ ਗੁਰੂ ਸਾਹਿਬ ਆ ਕੇ ਬੈਠੇ ਸਨ ਜੀ। ਤੇ ਇਸ ਜਗ੍ਹਾ ਦੇ ਉੱਪਰ ਹੁਣ ਤਖਤ ਜਿਹੜਾ ਬਣਿਆ ਹੋਇਆ ਜੀ। ਤੇ ਗੁਰੂ ਸਾਹਿਬ ਤਕਰੀਬਨ ਇੱਥੇ ਨੌਂ ਮਹੀਨੇ ਦੇ ਕਰੀਬ ਚ ਇਸ ਸਥਾਨ ਦੇ ਉੱਪਰ ਰਹੇ ਸਨ ਜੀ। ਤੇ ਜ਼ਫਰਨਾਮਾ ਜੋ ਪਿਛਲੇ ਸਥਾਨ ਦੇ ਉੱਪਰ ਤੁਹਾਨੂੰ ਦਰਸ਼ਨ ਕਰਾ ਕੇ ਆਏ ਹਾਂ, ਉਸ ਸਥਾਨ ਤੋਂ ਜਿਹੜਾ ਜ਼ਫਰਨਾਮਾ ਭੇਜਿਆ ਗਿਆ ਸੀਗਾ ਜੀ, ਤੇ ਉਸ ਦਾ ਇੱਕ ਉੱਤਰ ਕਹਿ ਸਕਦੇ ਹੋ ਜਾਂ ਜਵਾਬ ਕਹਿ ਸਕਦੇ ਹੋ ਜੀ, ਉਹ ਵੀ ਆ ਚੁੱਕਿਆ ਸੀ। ਉਸ ਨੂੰ ਮਰਾਸਲਾ ਕਿਹਾ ਜਾਂਦਾ ਹੈ ਜੀ। ਤੇ ਉਸ ਮਰਾਸਲੇ ਦੇ ਵਿੱਚ ਕੀ ਕਿਹਾ ਸੀ, ਬਾਦਸ਼ਾਹ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਮਿਲਣ ਦੀ ਇੱਛਾ ਜ਼ਾਹਰ ਕੀਤੀ ਸੀਗੀ ਜੀ। ਤੇ ਗੁਰੂ ਸਾਹਿਬ ਉਸ ਤੋਂ ਬਾਅਦ ਇਸ ਇਲਾਕੇ ਦੇ ਵਿੱਚੋਂ ਜਿਹੜਾ ਦੱਖਣ ਵੱਲ ਤਿਆਰੀਆਂ ਕਰਦੇ ਹਨ ਜੀ। ਤਾਂ ਜਿਹੜੀਆਂ ਗੁਰੂ ਸਾਹਿਬ ਜਿਹੜੇ ਆਦੇਸ਼ ਦੇ ਕੇ ਸਿੰਘਾਂ ਨੂੰ ਗਏ ਸਨ ਇਸ ਇਲਾਕੇ ਦੇ ਵਿੱਚ, ਤੇ ਇਸ ਤੋਂ ਬਾਅਦ ਗੁਰੂ ਸਾਹਿਬ ਦੱਖਣ ਦੇ ਵੱਲ ਚਾਲਾ ਪਾਇਆ ਸੀ। ਤਕਰੀਬਨ ਇੱਥੇ ਨੌਂ ਮਹੀਨੇ ਦਾ ਜਿਹੜਾ ਸਥਾਨ ਦੇ ਇਸ ਉੱਪਰ ਰਹੇ ਸੀ ਗੁਰੂ ਸਾਹਿਬ। ਤੇ ਤਖਤ ਜਿਹੜਾ ਅੱਜ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਗੁਰੂ ਸਾਹਿਬ ਦੀ, ਇੱਥੇ ਨੌਵੀਂ ਪਾਤਸ਼ਾਹੀ ਦਸਵੀਂ ਪਾਤਸ਼ਾਹੀ ਦੀ ਚਰਨ ਛੋਹ ਸਥਾਨ ਹੈ ਜੀ। ਇਹ
ਇਹ ਉਹ ਸਥਾਨ ਹੈ ਜੀ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ ਸੀ ਜੀ। ਇਹ ਉਹ ਕਰੀਰ ਹੈ ਜੀ, ਕਰੀਰ ਦਾ ਦਰਖਤ। ਤੇ ਮਾਲਵੇ ਦੇ ਵਿੱਚ ਉਦੋਂ ਖੁਸ਼ਕ ਦਾ ਇਲਾਕਾ ਹੁੰਦਾ ਸੀ, ਉਦੋਂ ਇਸੇ ਤਰੀਕੇ ਦੇ ਨਾਲ ਖੁਸ਼ਕ ਹੀ ਦਰਖਤ ਹੁੰਦੇ ਸਨ। ਕਰੀਰ, ਬਣ, ਪੀਲੂ ਇੱਦਾਂ ਦੇ ਜਿਹੜੇ ਨਾ ਖੁਸ਼ਕ ਇਲਾਕੇ ਦੇ ਇਹ ਹੁੰਦੇ ਸੀਗੇ ਜੀ। ਤੇ ਉਹ ਜਿਹੜੇ ਅੱਜ ਤੱਕ ਵੀ ਸੰਭਾਲ ਕੇ ਰੱਖੇ ਹੋਏ ਹਨ ਜੀ ਕੁਛ ਤਖਤ ਦੇ ਉੱਪਰ ਜਿਹੜੇ ਨਿਸ਼ਾਨੀਆਂ। ਤੇ ਜਿਵੇਂ ਤੁਸੀਂ ਇਹ ਕਰੀਰ ਦੇਖ ਸਕਦੇ ਹੋ, ਇਸੇ ਤਰੀਕੇ ਦੇ ਨਾਲ ਇੱਥੇ ਨਿਸ਼ਾਨੀਆਂ ਨੂੰ ਸੰਭਾਲ ਕੇ ਰੱਖਿਆ ਗਿਆ ਜੀ। ਤੇ ਇਹ ਅਸੀਂ ਤੁਹਾਨੂੰ ਕਰਾਏ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਚੱਲਦੇ ਹੋਏ ਤੁਹਾਨੂੰ ਇੱਥੇ ਦਰਸ਼ਨ ਕਰਵਾਏ ਹਨ ਜੀ। ਪਟਨਾ ਸਾਹਿਬ ਤੋਂ ਚੱਲਦੇ ਹੋਏ ਆਪਾਂ ਤੁਹਾਨੂੰ ਇਸ ਸਥਾਨ ਦੇ ਉੱਪਰ ਲੈ ਕੇ ਆਏ ਹਾਂ ਜੀ। ਤੇ ਅੱਗੇ ਤੱਕ ਜਿਹੜੀ ਆਪਣੀ ਯਾਤਰਾ ਨਿਰੰਤਰ ਚੱਲਦੀ ਰਹਿਣੀ ਹੈ ਜੀ। ਤੇ ਇਸ ਸਮੇਂ ਆਪਾਂ ਦਮਦਮਾ ਸਾਹਿਬ ਤਖਤ ਦੇ ਉੱਪਰ ਦਰਸ਼ਨ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਜਿਹੜੀ ਅਗਲੀਆਂ ਯਾਤਰਾਵਾਂ ਆਪਣੀਆਂ ਚੱਲਦੀਆਂ ਰਹਿਣਗੀਆਂ ਜੀ, ਅਗਲੇ ਪੜਾਵਾਂ ਦੇ ਉੱਪਰ ਤੁਹਾਨੂੰ ਦਰਸ਼ਨ ਕਰਾਉਂਦੇ ਰਹਾਂਗੇ ਜੀ। ਤੇ ਇਸ ਸਮੇਂ ਤੁਸੀਂ takhat shiri damdama sahib ਦੇ ਦਰਸ਼ਨ ਕੀਤੇ, ਤੇ ਕੋਈ ਇਤਿਹਾਸ ਦੇ ਵਿੱਚ ਜਾਂ ਕੋਈ ਸ਼ਬਦ ਅੱਖਰ ਵਾਧਾ ਘਾਟਾ ਕਿਹਾ ਗਿਆ ਹੋਵੇ ਤਾਂ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ ਜੀ। ਤੇ ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।